ਮਿੱਠੇ ਆ।
ਹੈਂ, ਇਹ ਹੁਣ ਲੈ ਕੇ ਚੱਲੇ ਆਪਾਂ ਘਰ। ਮਿਰਚਾਂ ਦੇ ਬੂਟੇ ਲਗਾਤੇ ਆਪਾਂ। ਬਸ back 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 to home bus, ਯਾਨੀ ਕਿ ਬੱਸ ਆ ਗਈ ਘਰ। ਹੁਣ ਪਾ ਦੋ ਪਾਣੀ। ਅਜੇ ਹੋਰ ਹੈਗੇ ਆ?
ਇੱਕ ਇੱਥੇ ਲਾ ਦੀ।
ਉਧਰ ਹੀ ਲਾ ਦੇ, ਪਰਲੀ ਸਾਈਡ ਹੀ।
ਉਹ ਬੂਟਾ ਯਾਰ।
ਸੱਤ ਬੂਟੇ ਲੱਗ ਗਏ ਤੇ ਸੱਤਾਂ ਨੂੰ ਜਦੋਂ ਮਿਰਚਾਂ ਲੱਗੀਆਂ ਫਿਰ ਅੱਗੇ ਵਾਰੀ ਵੇਖਿਆ ਸਾਡੇ ਇੱਕ ਦੋ ਬੂਟੇ ਸੀ ਸਿਰਫ ਮਿਰਚਾਂ ਦੇ। ਇੰਨੀ ਜ਼ਿਆਦਾ ਮਿਰਚ ਲੱਗਦੀ ਹੁੰਦੀ ਸੀ, ਸਾਰਾ ਹੀ ਭਰ ਜਾਂਦਾ ਹੁੰਦਾ ਸੀ। ਉਹਦੀ ਅਜੇ ਵੀ ਮੇਰੇ ਕੋਲ ਵੀਡੀਓ ਹੈਗੀ, ਕਿਤੇ ਛਿੱਕੂ ਹੀ ਭਰ ਭਰ ਲਾਉਂਦੇ ਰਹੇ ਮਿਰਚਾਂ ਦੇ। ਇੱਧਰ ਨੀਆਂ ਤੋਂ ਪਰਲੀ ਸਾਈਡ ਥੱਲੇ ਪਾਣੀ ਲਾ ਦੋ ਹੁਣ ਇਹਨੂੰ। ਆਹ ਘਾਹ ਜਿਹਾ ਮੈਂ ਕਹਿੰਦੀ ਹਾਂ ਵੀ ਇੱਥੇ ਕੱਟੀ ਬੰਨ ਦਿੰਦੇ ਤੇ ਖਾ ਲੈਣਾ ਹੁਣ ਨਾ, ਪਰ ਬੰਨੇ ਉਹਨੇ ਮਿਰਚਾਂ ਦੇ ਬੂਟੇ।
ਮਿਰਚਾਂ ਹੀ ਖਾ ਜਾਣੀਆਂ ਸਾਲੀਆਂ।
ਹਾਂ ਹਾਂ, ਮਿੱਟੀ ਖਾ ਲੈਣਾ। ਲਓ ਜੀ, ਪਾਣੀ ਵੀ ਦੇ ਦਿੱਤਾ ਮਿਰਚਾਂ। ਹੂੰ ਹੂੰ ਅੱਜ ਹਨੇਰੀ ਚੜੀ ਫੇਰ, ਯਾਨੀ ਕਿ ਹਨੇਰੀ ਆਊਗੀ ਫੇਰ ਅੱਜ। ਇੱਧਰ ਤੁਹਾਨੂੰ ਦੱਸਣੀ, ਇੱਧਰ ਸਾਡੇ ਕੇਲੇ ਲੱਗੇ ਹੋਏ ਨੇ ਤੇ ਇਹ ਵੇਖੋ ਸਾਡੇ ਕੇਲੇ। ਆ ਆ ਜਿਹੜਾ ਨਾ ਕੱਚਾ ਹੁਣ ਥੰਮ ਲੱਗਾ ਸੀ ਇਹ ਕੇਲਿਆਂ ਦਾ।
ਤੇ ਪੀਲਾ ਕਿਹੜਾ ਹੋਇਆ ਵਾ?
ਉਹ ਵੇਖੋ, ਉਹ ਵੇ, ਉਹ ਵੇ ਇੱਧਰ
ਤੇ ਉਹ ਤੇ ਥੰਮ ਟੁੱਟ ਗਿਆ ਤਾਂ ਹੋਇਆ ਵਾ।
ਲਾ ਲਓ, ਫਿਰ ਖਿੱਚ ਲਓ ਹਵਾ ਦੇ ਨਾਲ ਹਨਾ, ਟੁੱਟ ਗਿਆ ਤੇ।
ਹਵਾ ਨਾਲ ਟੁੱਟ ਗਿਆ, ਭਾਰਾ ਇਹਨੂੰ।
ਹੂੰ ਖਿੱਚ ਲਓ ਸਾਰਾ ਹੀ। ਇੱਧਰ ਸਾਡੇ ਜਿਹੜੇ, ਹਾਏ ਕੀ ਹੈ ਆ, ਇੱਧਰ ਸਾਡੇ ਕੇਲੇ ਜਿਹੜੇ ਟੁੱਟ ਗਏ ਹਨੇਰੀ ਦੇ ਨਾਲ,
ਟੁੱਟ ਗਿਆ, ਨੁਕਸਾਨ ਹੋ ਗਿਆ।
ਇਹ ਸਾਡਾ ਹੋ ਗਿਆ ਨੁਕਸਾਨ। ਕਿੰਨੀਆਂ ਦਰਜਨਾਂ ਸੀ ਵੇਖੋ, ਰੁਕੋ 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 ਰੁਕੋ।
ਕਿੰਨੀਆਂ ਦਰਜਨਾਂ
ਹਾਂ, ਤੇ ਇਹ ਵਾਲਾ ਜਿਹੜਾ ਹਨੇਰੀ ਕਰਕੇ ਟੁੱਟ ਜਾਂਦਾ ਕਿਉਂਕਿ ਕੇਲਾ ਕੱਚਾ ਹੁੰਦਾ ਹਨਾ ਬੂਟਾ। ਹੁਣ ਹੋਰ ਆ ਰਹਿ ਗਿਆ ਤੇ ਇਹ ਹੁਣ ਲੈ ਕੇ ਚੱਲੇ ਆਪਾਂ ਘਰ। ਨੁਕਸਾਨ ਹੋ ਗਿਆ ਸਾਡਾ, ਹਨੇਰੀ ਨੇ ਕਰ ਦਿੱਤਾ, ਕੇਲੇ ਸਾਡੇ ਖਰਾਬ ਹੋ ਗਏ। ਆ ਇੱਕ ਸਾਡੇ ਅੰਬ ਨੂੰ ਛੋਟਾ ਜਿਹਾ ਅੰਬ ਲੱਗਾ, ਛੋਟੇ ਜਿਹੇ ਬੂਟੇ ਨੂੰ। ਇਹ ਖਾਣ ਵਿੱਚ ਹੁਣ ਪੱਕੇ ਹੋਣਗੇ।
ਪਤਾ ਨੀ।
ਹੂੰ ਉਹ ਜੀ, ਇਹ ਆਪਾਂ ਵੱਢ ਲਿਆ ਹੁਣ। ਨਹੀਂ, ਇੱਕ ਵੇਖੋ ਭਲਾ ਛਿੱਲ ਕੇ ਕੇਲਾ ਲਿਆ, ਮੈਂ ਛਿੱਲਾਂ ਚਾਹੇ ਛਿੱਲੋ ਚਾਹੇ ਤੁਸੀਂ ਭਲਾ, ਪੱਕਾ ਵੀ ਹੈਗਾ,
ਸਬਜ਼ੀ ਬਣਦੀ ਇਹਨਾਂ ਦੀ ਬੜੀ ਦੀ।
ਖਾ ਕੇ ਵੇਖੋ ਭਲਾ ਸਵਾਦ
ਮਿੱਠੇ ਆ।
ਹੈ। ਪੱਕ ਗਏ ਉਹ ਫਿਰ ਖਾਂਦੇ ਆ।
ਹੂੰ। ਹਾਂ।
ਲਿਆਓ ਭਲਾ। ਹੂੰ ਵਾਕਾ ਜਿੱਦਾਂ ਸ਼ਹਿਰੋਂ ਲਿਆਈਦੇ ਨਾ, ਬਿਲਕੁਲ ਕੇਲੇ ਉਦਾਂ ਦੇ ਆ।
ਹੂੰ।
ਹੁਣ ਚੁੱਕ ਕੇ ਖੜੀਏ, ਫਰਿੱਜ 'ਚ ਲਾਈਏ ਪੱਕੇ ਪੱਕੇ ਹੈਂ। ਲਓ ਜੀ, ਇਹ ਆਪਾਂ ਥੰਮ ਵੱਢ ਲਿਆ ਕਿਉਂਕਿ ਹਨੇਰੀ ਦੇ ਕਰਕੇ ਟੁੱਟ ਗਿਆ ਸੀ। ਤੇ ਸਾਡਾ ਦਿਲ ਜਿਹੜਾ ਖੇਡਣ ਗਿਆ, ਉਹਨੂੰ ਅਸੀਂ ਆਣ ਕੇ ਵਿਖਾ ਲੈਣਾ। ਉਹਨੇ ਬਹੁਤ ਜ਼ਿਆਦਾ ਖੁਸ਼ ਹੋਣਾ ਕੇਲੇ ਵੇਖ ਕੇ, ਕਿਉਂਕਿ ਉਹਨੂੰ ਬਹੁਤ ਜ਼ਿਆਦਾ ਸ਼ੌਂਕ ਸੀ ਕੇਲੇ ਦਾ ਬੂਟਾ ਲਾਉਣ ਦਾ। ਤੇ ਛੋਟਾ ਜਿਹਾ ਲਾਇਆ ਸੀ ਪਿਛਲੀ ਵਾਰੀ, ਤੇ ਐਰਕਾ ਜਿਹੜੇ ਕੇਲੇ ਲੱਗਣ ਡੈ ਪਏ। ਤੇ ਵੇਖੋ ਕਿੰਨੇ ਜ਼ਿਆਦਾ ਕੇਲੇ ਲੱਗੇ ਨੇ। ਤਾਂ ਜਿਹੜੇ ਪੀਲੇ ਹੋਏ ਬਿਲਕੁਲ ਜਿੱਦਾਂ ਬਾਜ਼ਾਰ ਚੋਂ ਲਿਆਈ ਦੇ ਮਿੱਠੇ ਨੇ, ਉਸ ਤਰ੍ਹਾਂ ਦੇ ਆਪਾਂ ਖਾ ਕੇ ਵੇਖਿਆ ਵਾ। ਹੁਣ ਦਿਲ ਆਊਗਾ ਤਾਂ ਆਪਾਂ ਫਿਰ ਵਿਖਾ ਲਾਂਗੇ ਦਿਲ ਨੂੰ ਕੇਲੇ।
ਲਓ ਜੀ, ਇੱਧਰ ਦਿਲ ਨੂੰ ਲਾਇਆ ਵਾ ਫੋਟੋਆਂ ਸਾਫ਼ ਕਰਨ ਤੇ। ਰੋਜ਼ ਦੀ ਰੋਜ਼ ਹਨੇਰੀ ਆਉਂਦੀ ਰਹਿੰਦੀ ਹੈ ਤੇ ਫੋਟੋਆਂ ਜਿਹੜੀਆਂ ਘੱਟੇ ਨਾਲ ਭਰ ਜਾਂਦੀਆਂ ਵਾ। ਅੱਜ ਪਰਸੋਂ ਸਾਫ਼ ਕੀਤੀਆਂ ਸੀ, ਰਾਤੀ ਫੇਰ ਹਨੇਰੀ ਆ ਗਈ ਹੈ ਤੇ ਫੇਰ ਘੱਟਾ ਹੋ ਗਿਆ। ਤੇ ਇਹਨਾਂ ਨੂੰ ਛੁੱਟੀ ਸੀ, ਇਸ ਕਰਕੇ ਮੈਂ ਕਿਹਾ ਤੁਸੀਂ ਵੀ ਨਾਲ ਸਾਫ਼ ਸਫਾਈ ਕਰਵਾਓ। ਲਓ ਜੀ, ਆਹ ਦਿਲ ਨੂੰ ਮਿਲਿਆ ਇੱਕ ਕ੍ਰਿਕਟ ਦੇ ਵਿੱਚੋਂ, ਪਿੰਡ ਚੋਂ ਮਿਲਿਆ ਵਾ, ਟੂਰਨਾਮੈਂਟ ਹੋਇਆ ਸੀ, ਉੱਥੋਂ ਇਨਾਮ ਮਿਲਿਆ। ਤੇ ਇਹ ਮਿਲਿਆ ਸਕੂਲੋਂ, ਸਕੂਲੋਂ ਮਿਲਿਆ ਥਰਡ ਪ੍ਰਾਈਜ਼ ਸਕੂਲੋਂ। ਤੇ ਆ ਵੀ ਇਹ ਵੀ ਗੇਮਾਂ ਦੇ ਵਿੱਚੋਂ ਫਸਟ ਆਇਆ ਸੀ ਤੇ ਇਹ ਮੈਡਲ ਮਿਲਿਆ।
ਇਹ ਤੇ ਫਸਟ ਆਇਆ ਸੀ।
ਤੇ ਥੋੜ੍ਹਾ ਥੋੜ੍ਹਾ ਕੰਮ ਇਸ ਕਰਕੇ ਲਾਈਦਾ ਵੀ ਥੋੜ੍ਹੀ ਬਹੁਤੀ ਬੱਚਿਆਂ ਨੂੰ ਵੀ ਜਾਂਚ ਹੋਣੀ ਚਾਹੀਦੀ ਕੰਮ ਕਰਾਉਣ ਦੀ। ਤੇ ਮੈਂ ਕਿਹਾ ਚਲੋ ਮੇਰੇ ਨਾਲ ਅੱਜ ਥੋੜ੍ਹੀ ਸਾਫ਼ ਸਫਾਈ ਕਰਵਾ ਦਿਓ ਫੋਟੋਆਂ ਫੋਟੋਆਂ ਵਗੈਰਾ। ਉੱਦਾਂ ਤਾਂ ਰੋਜ਼ ਹਨੇਰੀ ਆਈ ਰਹਿੰਦੀ ਆ ਤੇ ਰੋਜ਼ ਚੜ੍ਹੇ ਹੀ ਰਹਿੰਦੇ ਘੱਟਾ।
ਹਾਂ, ਅੱਧੇ ਚੱਲਦੇ।
ਉਹ ਸੈੱਲ ਡਾਊਨ ਹੋ ਗਏ। ਇਹ ਦਿਲ ਨੇ ਲਿਆਂਦਾ ਸੀ ਆਨੰਦਪੁਰੋਂ, ਦੋ ਸਾਲ ਹੋ ਗਏ ਇਹਨੂੰ, ਸੈੱਲ ਡਾਊਨ ਹੋ ਗਏ ਆ ਜਾਂ ਕਿਸੇ ਦਾ ਹਿੱਲਿਆ ਹੋਣਾ ਵਾ ਸੈੱਲ।
ਉਹ ਵਾਹ ਦੇ ਹਾਂ।
ਹੂੰ ਨਹੀਂ ਜਗੀਆਂ, ਜਗਨ ਤੇ ਡਈਆਂ ਵਾ, ਉਹ ਵਿੱਚ ਮੱਕੇ ਮਾਰਦੀ
ਉਹਨਾਂ ਵੀ ਡਿਜ਼ਾਈਨ ਦਾ ਹੋ ਗਿਆ।
ਘਰ ਇੱਧਰ।
ਚੁੱਪ ਕਰ।
ਇਹ ਬੜੇ ਵਧੀਆ ਰੰਗ ਬਰੰਗੇ ਜਗਦੇ ਸੀ ਤੇ ਹੁਣ ਇਹ ਥੋੜ੍ਹੇ ਸੈੱਲ ਡਾਊਨ ਹੋਣ ਕਰਕੇ ਚੱਲਣ ਨਹੀਂ ਡਿਆ। ਧੁੱਪੇ ਪਾਵਾਂਗੇ ਸੈੱਲ। ਤੇ ਸਾਫ਼ ਕਰਤੀਆਂ ਵਾ ਤੇ ਹੁਣ ਮੈਂ ਇੱਧਰੋਂ ਸਾਫ਼ ਕਰਕੇ ਤੇ ਫੋਟੋਆਂ ਲਗਾਉਂਦੀ ਆ। ਤੇ ਇੱਧਰ ਫੋਟੋਆਂ ਸਾਫ਼ ਕਰਕੇ ਲਾ ਦਿੱਤੀਆਂ ਤੇ ਸਾਫ਼ ਸਫਾਈ ਵਧੀਆ ਲੱਗਦੀ, ਘੱਟੇ ਨਾਲ ਬਹੁਤ ਜ਼ਿਆਦਾ ਬੁਰੀਆਂ ਲੱਗਦੀਆਂ ਵਾ। ਤੇ ਇੱਧਰ ਦਿਲ ਨੇ ਢੋ ਵੀ ਸਾਫ਼ ਕਰਤੀ ਆ ਤੇ ਹੁਣ ਮੈਂ ਚਾਦਰ ਝਾੜ ਕੇ ਵਿਛਾਵਾਂ। ਇਹ ਜਿਹੜੇ ਅਸੀਂ ਪਰਸੋਂ ਕੇਲੇ ਲਾਏ ਸੀ ਤੇ ਇਹ ਜਿਹੜੇ ਕਾਲੇ ਹੁੰਦੇ ਪਏ ਨੇ, ਤੇ ਹੁਣ ਅਸੀਂ ਜਿਹੜੇ ਪੱਕੇ ਪੱਕੇ ਲਾ ਕੇ ਇਹਨਾਂ ਦਾ ਬਨਾਨਾ ਸ਼ੇਕ ਬਣਾ ਲਾਂਗੇ। ਤੇ ਜਿਹੜੇ ਕੱਚੇ ਆ, ਖਰਾਬ ਹੋ ਗਏ ਆ, ਉਹ ਆਪਾਂ ਡੰਗਰਾਂ ਗਾੜੀ ਸੁੱਟ ਦਾਂਗੇ। ਕਰ ਦਫੜਾ ਉੱਥੇ। ਜਿਹੜੇ ਸਹੀ ਆ ਨਾ, ਉਹ ਰੱਖ ਲਾਂਗੇ ਬਨਾਨਾ ਸ਼ੇਕ ਬਣਾਉਣ ਵਾਸਤੇ। ਤੇ ਆਹ ਵੇਖੋ, ਸਾਰੇ ਜਿਹੜੇ ਕਾਲੇ ਪੈ ਗਏ ਆ, ਇਹ ਨੇਰੀ ਦੇ ਨਾਲ ਟੁੱਟਣ ਕਰਕੇ ਸਾਰੇ ਜਿਹੜੇ ਖਰਾਬ ਹੋ ਗਏ ਆ। ਜਿਹੜੇ ਚੰਗੇ ਚੰਗੇ ਆਪਾਂ ਰੱਖ ਲਾਂਗੇ, ਇਹਨਾਂ ਨੂੰ ਬਨਾਨਾ ਸ਼ੇਕ ਬਣਾ ਦਾਂਗੇ। ਪਹਿਲੀ ਵਾਰੀ ਹੀ ਆਪਣੇ ਕੇਲੇ ਜਿਹੜੇ ਤੋੜਨ ਦੇ ਆ। ਜਿਹੜੇ ਆਹ ਵਾਲੇ ਕੱਚੇ ਨਾ, ਇਹਨਾਂ ਦੀ ਸਬਜ਼ੀ ਬਣਾ ਲਾਂਗੇ ਜਾਂ ਇਹਨਾਂ ਨੂੰ ਤੂੜੀ ਵਿੱਚ ਨੱਪ ਦਾਂਗੇ ਫਿਰ ਅਖਬਾਰ 'ਚ ਵਲੇਟ ਕੇ। ਆਹ ਕਾਲੇ ਕਾਲੇ ਸਾਰੇ ਮੱਝਾਂ ਗਾੜੀ।
ਆਹ ਤਾਂ ਵੈਸੇ ਸਾਰੇ ਹਨਾ ਮੱਝਾਂ ਗਾੜੀ ਸੁੱਟਣ ਵਾਲੇ ਆ। ਕਿੰਨੀਆਂ ਕਿੰਨੇ ਖਰਾਬ ਹੋ ਗਏ, ਘੱਟੋ ਘੱਟ ਇਹ ਦਰਜਨ ਇੱਕ ਖਰਾਬ ਹੋ ਗਈ ਹੋਣੀ ਆ ਹਨੇਰੀ ਦੇ ਨਾਲ। ਵੱਡਾ ਨੁਕਸਾਨ ਹੋ ਗਿਆ ਵਾ। ਉੱਦਾਂ ਬਿਲਕੁਲ ਵਿੱਚ ਪੱਕਾ ਕੇਲਾ ਵਾ ਜਿਸ ਤੇ ਹਾਈ ਸੁੰਡੀ ਕੇਲੇ ਦੇ ਵਿੱਚ ਆ ਵੇਖੋ। ਤੇ ਹੁਣ ਅਸੀਂ ਇਸੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਦ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।